ਅੰਮ੍ਰਿਤ ਵੇਲੇ ਦੇ ਬਾਰੇ ਬਹੁਤ ਆਪਾਂ ਵਿਚਾਰਾਂ ਕੀਤੀਆਂ ਨੇ ਤੇ ਸਾਡੇ ਜੀਵਨ ਦੇ ਅੰਦਰ ਸਭ ਤੋਂ ਮਹੱਤਵਪੂਰਨ ਗੁਣ ਇਹ ਗੁਰੂ ਨੇ ਸਾਡੇ ਉੱਤੇ ਕੀਤਾ ਹੈ ਕਿ ਸਾਨੂੰ ਗੁਰੂ ਨੇ ਅੰਮ੍ਰਿਤ ਵੇਲਾ ਦਿੱਤਾ ਹੈ। ਤੇ ਕਈ ਵਾਰ ਆਪਾਂ ਇਹਨਾਂ ਦੀ ਵਿਚਾਰ ਕੀਤੀ ਹੈ, ਸਮਝੇ ਹਾਂ, ਪੜ੍ਹੇ ਹਾਂ, ਸੁਣਿਆ ਹੈ ਕਿ ਭਾਈ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਹੈ, ਅੰਮ੍ਰਿਤ ਵੇਲੇ ਨੂੰ ਸਾਂਭਣਾ ਹੈ। ਪਰ ਜਿਹੜੇ ਸੰਭਾਲਦੇ ਨੇ ਸੱਚਮੁੱਚ ਉਹ ਉਦਮੀ ਨੇ। ਜਿਹੜੇ ਆਮ ਲੋਕ ਜਦੋਂ ਉੱਠਦੇ ਨੇ ਨਾ ਜਿਹੜੇ ਟਾਈਮ ਤੇ ਸੱਤ ਅੱਠ ਵਜੇ, ਤੇ ਉਦਮੀ ਬੰਦਾ ਜਿਹੜਾ ਅੰਮ੍ਰਿਤ ਵੇਲੇ ਦੀ ਸੰਭਾਲ ਕਰ ਰਿਹਾ ਹੈ, ਕੋਈ ਤਿੰਨ ਵਜੇ ਉੱਠ ਰਿਹਾ ਹੈ, ਕੋਈ ਢਾਈ ਵਜੇ ਉੱਠ ਰਿਹਾ ਹੈ, ਕੋਈ ਸਾਢੇ ਤਿੰਨ ਵਜੇ, ਕੋਈ ਚਾਰ ਵਜੇ, ਕੋਈ ਸਾਢੇ ਚਾਰ ਵਜੇ, ਪੰਜ ਵਜੇ ਤੱਕ ਵੀ ਕਈ ਉੱਠ ਕਰਕੇ ਉਦਮੀ ਆਪਣੇ ਸਾਰੇ ਕੰਮ ਸਮੇਟ ਦਿੰਦੇ ਨੇ। ਉਹਨਾਂ ਦੇ ਜੀਵਨ ਦੇ ਅੰਦਰ ਉਦਮ ਆ ਗਿਆ ਹੈ ਕਿ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਹੈ, ਮਾਲਕ ਦੇ ਗੁਣ ਗਾਉਣੇ ਨੇ, ਨਿਤਨੇਮ ਦੇ ਰੂਪ ਦੇ ਵਿੱਚ ਸਹਿਜ ਪਾਠ ਕਰਕੇ, ਗੁਰਬਾਣੀ ਦੀ ਵਿਚਾਰ ਕਰਕੇ, ਇਤਿਹਾਸ ਪੜ੍ਹ ਕੇ, ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਕੇ। ਹੁਣ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਉਦਮ ਵੇਲੇ ਦੀ ਜਿਹੜੀ ਅੰਮ੍ਰਿਤ ਵੇਲੇ ਦੀ ਸੰਭਾਲ ਉਹ ਕਰਦਾ ਕੌਣ ਹੈ, ਉਦਮੀ ਬਣਦਾ ਕੌਣ ਹੈ? ਉਹੀ ਬਣੇਗਾ ਜਿਹੜਾ ਟਾਈਮ ਨਾਲ ਸੌਵੇਗਾ। ਜਿਹੜਾ ਸੌਂ ਹੀ ਇੱਕ ਵਜੇ ਡੇਢ ਵਜੇ ਰਿਹਾ ਹੈ, ਉਹ ਉਦਮੀ ਕਿੱਥੋਂ ਬਣ ਜਾਵੇਗਾ? ਉਹ ਤੇ ਫਿਰ ਉੱਠੇਗਾ ਨਾ ਆਪਣੇ ਉਹ ਟਾਈਮ ਦੇ ਨਾਲ ਜਦੋਂ ਸੂਰਜ ਦੀਆਂ ਕਿਰਨਾਂ ਪੂਰੀਆਂ ਤੱਤੀਆਂ ਹੋ ਜਾਣ, ਤਪ ਰਿਹਾ ਹੋਵੇ ਸੂਰਜ ਨੌ ਵਜੇ ਦਸ ਵਜੇ। ਤੇ ਜਿਹੜਾ ਟਾਈਮ ਦੀ ਸੰਭਾਲ ਕਰ ਰਿਹਾ, ਵਕਤ ਦੀ ਸੰਭਾਲ ਕਰ ਰਿਹਾ, ਜਿਹਨੂੰ ਪਤਾ ਹੈ ਕਿ ਮੈਂ ਅੰਮ੍ਰਿਤ ਵੇਲੇ ਉੱਠਣਾ ਹੈ, ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਹੈ, ਉਹ ਮਨੁੱਖ ਟਾਈਮ ਦੇ ਨਾਲ ਰਾਤ ਨੂੰ ਸੌਵੇਗਾ, ਅਰਦਾਸ ਕਰਕੇ ਸੌਵੇਗਾ, ਸੋਹਿਲਾ ਸਾਹਿਬ ਦੀ ਪਾਵਨ ਬਾਣੀ ਪੜ੍ਹ ਕੇ ਸੌਵੇਗਾ, ਮਾਲਕ ਅੱਗੇ ਅਰਦਾਸ ਕਰੇਗਾ ਕਿ ਮਾਲਕਾ ਅੱਜ ਦਾ ਜਿਹੜਾ ਦਿਨ ਦਿੱਤਾ ਸੀ ਤੇਰੇ ਭਾਣੇ ਅੰਦਰ ਬਤੀਤ ਹੋਇਆ ਹੈ, ਰਾਤ ਆਈ ਹੈ, ਕਿਰਪਾ ਕਰੀ ਆਪ ਅੰਗ ਸੰਗ ਸਹਾਈ ਹੋਈ ਤੇ ਅੰਮ੍ਰਿਤ ਵੇਲੇ ਦੀ ਦਾਤ ਸਾਡੀ ਝੋਲੀ ਵਿੱਚ ਪਾਉਣਾ ਕਰੀ। ਤੜਕੇ ਜਾਗ ਖੁੱਲ੍ਹ ਜਾਵੇ। ਇੱਥੇ ਆਪਾਂ ਕਈ ਵਾਰ ਵਿਚਾਰ ਕਰ ਚੁੱਕੇ ਹਾਂ, ਕਈ ਵਾਰ ਅਲਾਰਮ ਨਾ ਵੱਜੇ ਨਾ ਤੇ ਅਲਾਰਮ ਤੋਂ ਬਿਨਾਂ ਵੀ ਉੱਠ ਜਾਈਦਾ ਹੈ। ਅਲਾਰਮ ਦੀ ਵੇਟ ਨਹੀਂ ਕਰੀਦੀ, ਉਡੀਕ ਨਹੀਂ ਕਰੀਦੀ ਕਿ ਅਲਾਰਮ ਵੱਜੇਗਾ ਤੇ ਉੱਠਾਂਗੇ। ਅਲਾਰਮ ਭਾਵੇਂ ਦੋ ਮਿੰਟ ਲੇਟ ਵੀ ਹੋ ਜਾਵੇ, ਬੰਦੇ ਦੀ ਅੱਖ ਖੁੱਲ੍ਹ ਜਾਂਦੀ ਹੈ ਕਿ ਨਹੀਂ ਬਈ ਅੰਮ੍ਰਿਤ ਵੇਲਾ ਹੋ ਗਿਆ, ਉੱਠੋ, ਇਸ਼ਨਾਨ ਕਰਨਾ ਹੈ, ਨਿਤਨੇਮ ਕਰਨਾ ਹੈ, ਵਕਤ ਦੀ ਸੰਭਾਲ ਕਰਨੀ ਹੈ। ਤੇ ਜਿਹੜੇ ਉਦਮੀ ਹੈ, ਮਾਲਕ ਜੀ ਕਹਿੰਦੇ ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਘਾਟ ਨਹੀਂ ਪੈਂਦੀ। ਉਹ ਉਦਮੀ ਹੈ, ਇਹ ਮਾਲਕ ਨੇ ਉਦਮ ਦਿੱਤਾ ਹੈ, ਉਹਨਾਂ ਦੇ ਜੀਵਨ ਦੇ ਅੰਦਰ ਉਤਸ਼ਾਹ ਆ ਰਿਹਾ ਹੈ ਕਿ ਅਸੀਂ ਹੁਣ ਗੁਰਬਾਣੀ ਪੜ੍ਹਨੀ, ਵਿਚਾਰ ਕਰਨੀ ਹੈ, ਗੁਰਬਾਣੀ ਨੂੰ ਸਮਝਣਾ ਹੈ, ਆਪਣੇ ਜੀਵਨ ਤੇ ਲਾਗੂ ਕਰਨਾ ਹੈ। ਮਾਲਕ ਜੀ ਕਹਿੰਦੇ ਉਹਨਾਂ ਦੇ ਘਰ ਦੇ ਅੰਦਰ ਕੋਈ ਵੀ ਘਾਟ ਨਹੀਂ ਆਉਂਦੀ। ਉਦਮ ਕਰਿੰਦਿਆਂ ਜੀਉ ਤੂੰ ਕਮਾਵੰਦਿਆਂ ਸੁਖ ਪਹੁੰਚ।
ਮਹਾਰਾਜ ਜੀ ਕਹਿੰਦੇ ਤੂੰ ਸਦਾ ਕਮਾਵੇਂਗਾ, ਕਮਾਈ ਕਰਦਾ ਰਵੇਂਗਾ ਜਦੋਂ ਤੂੰ ਉਦਮੀ ਬਣ ਗਿਆ। ਤੇ ਜਿਹੜੇ ਹੈ ਹੀ ਆਲਸੀ, ਉਹਨਾਂ ਕਹਿਣਾ ਬਣਿਆ ਬਣਾਇਆ ਸਾਰਾ ਕੁਝ ਥਾਲੀ ਦੇ ਵਿੱਚ ਪੈ ਕੇ ਆ ਜੇ ਤੇ ਵਧੀਆ ਏ, ਹਿੱਲਣਾ ਨਾ ਪਵੇ, ਕਿਤੇ ਹੱਥ ਨਾ ਲਾਉਣੇ ਪੈ ਜਾਣ, ਕਿਤੇ ਕੋਈ ਕੰਮ ਨਾ ਕਰਨਾ ਪਵੇ। ਧਿਆਏਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਤੂੰ ਧਿਆ ਉਸ ਪ੍ਰਮਾਤਮਾ ਨੂੰ, ਉਦਮ ਦੀ ਨਿਸ਼ਾਨੀ ਹੈ ਧਿਆਉਣਾ। ਤੂੰ ਧਿਆ, ਤੂੰ ਗੁਣ ਗਾਇਨ ਕਰ ਮਾਲਕ ਦੇ। ਇਹੀ ਸਭ ਤੋਂ ਵੱਡਾ ਤੇਰਾ ਰੂਪ ਹੈ ਕਿ ਤੂੰ ਉਸ ਮਾਲਕ ਨੂੰ ਧਿਆ, ਉਹਨੂੰ ਯਾਦ ਕਰ, ਅੰਮ੍ਰਿਤ ਵੇਲੇ ਦੀ ਸੰਭਾਲ ਕਰ। ਤੇ ਯਾਦ ਰੱਖੀ, ਜਿਹੜਾ ਮਨੁੱਖ ਅੰਮ੍ਰਿਤ ਵੇਲੇ ਦੀ ਸੰਭਾਲ ਕਰ ਰਿਹਾ ਹੈ, ਮਾਲਕ ਨੂੰ ਅੰਮ੍ਰਿਤ ਵੇਲੇ ਤੋਂ ਹੀ ਯਾਦ ਕਰ ਰਿਹਾ, ਚੇਤਿਆ ਕਰ ਰਿਹਾ ਹੈ, ਉਹਦਾ ਮਨੁੱਖਾ ਜਨਮ ਸਫਲ ਹੋਵੇਗਾ ਹੀ ਹੋਵੇਗਾ। ਐਸਾ ਨਹੀਂ ਹੈ ਕਿ ਉਹ ਸਫਲਿਆ ਨਹੀਂ ਕਰੇਗਾ। ਉਦਾਹਰਨ ਦਿੱਤੀ ਬੱਚੇ ਦੀ, ਸਕੂਲ ਦੇ ਵਿੱਚ ਜਾਂਦਾ ਹੈ, ਪੜ੍ਹਦਾ ਹੈ, ਟੀਚਰ ਦੇ ਕਹਿਣੇ ਦੇ ਵਿੱਚ ਹੈ, ਜੋ ਪੜ੍ਹਾਇਆ ਜਾਂਦਾ ਹੈ, ਜੋ ਲਿਖਾਇਆ ਜਾਂਦਾ, ਉਹਨੂੰ ਸਮੇਂ ਸਿਰ ਪੂਰਾ ਕਰਦਾ ਹੈ। ਤੇ ਸੁਭਾਵਿਕ ਹੈ ਜਦੋਂ ਸਾਲ ਬਾਅਦ ਪੇਪਰ ਹੋਣਗੇ ਉਹ ਪਾਸ ਹੋਵੇਗਾ ਹੀ ਹੋਵੇਗਾ। ਇੱਦਾਂ ਹੀ ਅਸੀਂ ਆਪਣੀ ਜ਼ਿੰਦਗੀ ਵਿੱਚੋਂ, ਮਨੁੱਖਾ ਦੇਹੀ ਵਿੱਚੋਂ ਉਦੋਂ ਪਾਸ ਹੋਵਾਂਗੇ, ਸਫਲ ਹੋਵਾਂਗੇ ਜਦੋਂ ਆਪਣੇ ਮਾਲਕ ਦੇ ਕਹਿਣੇ ਦੇ ਵਿੱਚ ਚੱਲਾਂਗੇ। ਜਿਹੜੇ ਅੱਜ ਦੇ ਮਾਲਕ ਜੀ ਨੇ ਬਚਨ ਕੀਤੇ ਸਨ, ਚੱਲੈ ਜਨਮ ਸਵਾਰ ਵਖਰ ਸੱਚ ਲੈ, ਪਤ ਪਾਏ ਦਰਬਾਰ ਸਤਿਗੁਰ ਸ਼ਬਦ ਪੈ। ਸਾਹਿਬ ਜੀ ਕਹਿੰਦੇ।